ਪਾਤਸ਼ਾਹ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਮੂਹ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਓ ਪਿਆਰ ਨਾਲ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਣੀ ਤੁਸੀਂ ਪੜ੍ਹੀ, ਅਖੀਰ ਤੇ ਸ਼ਲੋਕ ਇੱਕ ਜੋ ਕਿ ਨਿਚੋੜ ਹੈ ਸਾਡੇ ਮਿਸ਼ਨ ਦਾ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ, ਪੂਰੇ ਕੇ ਗੁਣ ਗਾਓ। ਗੁਣ ਗਾਉਣੇ ਨੇ, ਭਾਵੇਂ ਉਹਨੂੰ ਤੁਸੀਂ ਰਾਗ ਦੇ ਸਬਜੈਕਟ ਦੇ ਵਿੱਚ ਲੈ ਲਓ, ਰਾਗ ਰਾਹੀਂ ਗਾ ਲਓ, ਰਾਗ ਦੇ ਮਾਧਿਅਮ ਰਾਹੀਂ ਗਾ ਲਓ, ਭਾਵੇਂ ਉਹ ਗੁਣ ਤੁਹਾਡੇ ਕਿਰਤ ਦੇ ਵਿੱਚੋਂ ਝਲਕਣ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਜੇ ਤੇ ਜੇ ਉਹ ਕੰਮ ਆਦਰਸ਼ ਦੇ ਆਧਾਰ ਤੇ ਤੇ ਉਹ ਗੁਣ ਗਾਉਣਾ ਹੈ। ਜਦੋਂ ਆਪਾਂ ਕਹਿੰਦੇ ਆ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੈ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੇ। ਇਸੇ ਇਸੇ ਵਿੱਚ ਹੀ ਸ਼ਬਦ ਚ ਆਉਂਦਾ ਏ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਹੁਣ ਚੜ੍ਹੇ ਦਿਵਸ ਗੁਰਬਾਣੀ ਕਾਲ ਸੈਂਟਰ 'ਚ ਕੰਮ ਕਰਨ ਵਾਲਾ ਕਿਵੇਂ ਗਾਏਗਾ? ਜਿਹੜਾ ਬੰਦਾ ਕਾਲ ਸੈਂਟਰ 'ਚ ਕੰਮ ਕਰ ਰਿਹਾ ਵਾ, ਇੱਕ ਸੈਕਿੰਡ ਇੱਕ ਇੱਕ ਫੋਨ ਆਉਂਦਾ, ਇੱਕ ਕੱਟਦਾ, ਇੱਕ ਆਉਂਦਾ, ਇੱਕ ਕੱਟਦਾ। ਜਿਹਦੀ ਕਸਟਮਰ ਡੀਲਿੰਗ ਹੈ, ਜਿਹਦੀ ਡੀਲਿੰਗ ਕਲਾਇੰਟ ਨਾਲ ਹੈ, ਉਹ ਗੁਰਬਾਣੀ ਕਿਵੇਂ ਗਾਏਗਾ? ਫਿਰ ਇਹ ਸ਼ਬਦ ਸਾਡੇ ਤੇ ਲਾਗੂ ਕਿਵੇਂ ਹੁੰਦਾ ਹੈ? ਚੜ੍ਹੇ ਦਿਵਸ ਗੁਰਬਾਣੀ ਗਾਵੇ, ਵੀ ਜਿਹੜੀ ਤੂੰ ਗੱਲ ਸਵੇਰੇ ਪੜ੍ਹ ਗਿਆ ਜਪਜੀ ਦੇ ਰੂਪ ਦੇ ਵਿੱਚ, ਚੜ੍ਹੇ ਦਿਵਸ ਤੇਰੇ ਜੀਵਨ ਦੇ ਵਿੱਚੋਂ ਗੀਤ ਵਾਂਗੂ ਝਲਕੇ, ਤੇਰੇ ਜੀਵਨ ਦੇ ਵਿੱਚੋਂ ਗੀਤ ਉਹ ਬਣੇ। ਅੱਜ ਜਦੋਂ ਸਾਡੇ ਨਿਆਣੇ ਗੀਤ ਗਾਉਂਦੇ ਫਿਰਦੇ ਨੇ, ਅੱਜ ਕੱਲ੍ਹ ਦਾ ਜਿਹੜਾ ਪੰਜਾਬ ਦਾ ਵਿਗੜ ਚੁੱਕਾ ਸੱਭਿਆਚਾਰ ਹੈ, ਉਹਦੇ ਗੀਤ ਗਾਉਂਦੇ ਨੇ, ਉਹ ਗਾਉਂਦੇ ਨਹੀਂ ਹੈ, ਉਹਨਾਂ ਦੇ ਮੂੰਹ ਦੇ ਵਿੱਚੋਂ ਆਪ ਮੁਹਾਰੇ ਉਹ ਸ਼ਬਦ ਨਿਕਲਦੇ ਨੇ। ਕਿਉਂ ਨਿਕਲਦੇ ਨੇ? ਕਿਉਂਕਿ ਉਹਦਾ ਅਭਿਆਸ ਕਰ ਲਿਆ ਉਹਨਾਂ ਨੇ, ਉਸ ਐਨਵਾਇਰਮੈਂਟ ਨੂੰ ਕਬੂਲ ਕਰ ਲਿਆ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਜਿਸ ਐਨਵਾਇਰਮੈਂਟ ਨੂੰ ਤੁਸੀਂ ਕਬੂਲ ਕਰ ਜਾਂਦੇ ਜੇ, ਜਿਸ ਐਨਵਾਇਰਮੈਂਟ ਦਾ ਪ੍ਰਭਾਵ ਤੁਸੀਂ ਆਪਣੇ ਤੇ ਲਾਗੂ ਕਰ ਲੈਂਦੇ ਜੇ, ਉਹ ਤੁਹਾਡੇ ਜੀਵਨ ਦੇ ਵਿੱਚੋਂ ਗੀਤ ਬਣ ਕੇ ਪ੍ਰਗਟ ਹੋ ਜਾਂਦਾ ਹੈ।
ਜਦੋਂ ਗੁਰੂ ਸਾਹਿਬ ਗਾਉਣ ਵਾਸਤੇ ਕਹਿੰਦੇ ਨੇ, ਬਾਰ-ਬਾਰ ਗਾਉਣ ਦਾ ਹੋਕਾ ਦਿੰਦੇ ਨੇ, ਤਾਂ ਉਹਦਾ ਮਤਲਬ ਗਾਉਣਾ ਕਰਮ ਰਾਹੀਂ, ਜ਼ਰੂਰੀ ਜ਼ਬਾਨ ਰਾਹੀਂ ਨਹੀਂ, ਜ਼ਰੂਰੀ ਮੁਖ ਤੋਂ ਨਹੀਂ। ਹੁਣ ਜੇ ਸਾਰੇ ਬੰਦੇ ਤੇ ਗਵੱਈਏ ਨਹੀਂ, ਅਸੀਂ ਸਾਰੇ ਤੇ ਗਵੱਈਏ ਨਹੀਂ ਹੈ। ਜੇ ਅਸੀਂ ਗਾਉਣ ਦੀ ਗੱਲ ਕਰੀਏ, ਅਸੀਂ ਸਾਰੇ ਤੇ ਗਾ ਨਹੀਂ ਸਕਦੇ। ਪਰ ਗਾਉਣਾ ਕਿਵੇਂ ਆ ਫਿਰ? ਗਾਉਣਾ ਤੁਹਾਡਾ ਜੀਵਨ ਗੀਤ ਹੋਵੇ। ਗੀਤ ਬੜਾ ਸਰਲ ਹੁੰਦਾ ਹੈ, ਰਿਦਮ 'ਚ ਹੁੰਦਾ ਹੈ, ਗੀਤ ਨੂੰ ਬੰਨ੍ਹਿਆ ਹੁੰਦਾ ਹੈ ਰਾਗ ਦੇ ਨਾਲ। ਤੁਹਾਡਾ ਜੀਵਨ ਏਦਾਂ ਬੱਝ ਜਾਵੇ, ਮਰਿਆਦਾ 'ਚ ਆ ਜਾਵੇ, ਇਹ ਗਾਉਣਾ ਹੈ। ਪੂਰਾ ਪ੍ਰਭ ਅਰਾਧਿਆ ਤੇ ਸਾਡਾ ਸੰਬੰਧ ਜੋੜਿਆ ਪੂਰੇ ਨਾਲ। ਅਧੂਰੇ ਨੂੰ ਅਸੀਂ ਮੰਨਦੇ ਨਹੀਂ, ਕਿਉਂਕਿ ਅਧੂਰੇ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਖਟ ਦਰਸ਼ਨ ਵਰਤੇ ਵਰਤਾਰਾ, ਗੁਰ ਕਾ ਦਰਸ਼ਨ ਅਗੰਮ ਅਪਾਰ। ਅਧੂਰੇ ਸ਼ਾਸਤਰ, ਅਧੂਰਾ ਫਲਸਫਾ ਤੇ ਪਹਿਲਾਂ ਹੀ ਮੌਜੂਦ ਸੀ ਇੱਥੇ, ਤੇ ਗੁਰੂ ਸਾਹਿਬ ਸਾਨੂੰ ਜੋੜ ਰਹੇ ਨੇ ਪੂਰੇ ਫਲਸਫੇ ਨਾਲ, ਪੂਰਾ ਪ੍ਰਭ ਅਰਾਧਿਆ। ਹੁਣ ਜਦੋਂ ਅਸੀਂ ਪੂਰੇ ਫਲਸਫੇ ਦੀ ਗੱਲ ਕਰਦੇ ਹਾਂ ਤੇ ਸਾਨੂੰ ਅਧੂਰੇ ਨੂੰ ਰਿਜੈਕਟ ਕਰਨਾ ਪਏਗਾ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਅਧੂਰੇਪਨ ਨੂੰ ਦੂਰ ਕਰਨ ਵਾਸਤੇ ਸਾਨੂੰ ਅਧੂਰੇ ਸੰਬੰਧੀ ਗਿਆਨ ਹੋਣਾ ਜ਼ਰੂਰੀ ਹੈ। ਗਿਆਨ ਹੋਣਾ, ਗਿਆਨ ਲਫ਼ਜ਼ੀ ਨਹੀਂ ਕਿ ਮੈਂ ਗੱਲਾਂ ਬੜੀਆਂ ਸੋਹਣੀਆਂ ਗਿਆਨ ਦੀਆਂ ਤੁਹਾਡੇ ਸਾਹਮਣੇ ਕਰ ਜਾਵਾਂ, ਬੱਲੇ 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 ਬੜਾ ਬੰਦਾ ਜਾਣਦਾ ਹੈ। ਇਹ ਲਫ਼ਜ਼ੀ ਗਿਆਨ ਨਹੀਂ ਹੁੰਦਾ। ਗਿਆਨ ਵੀ ਜਿਹੜਾ ਸਾਡੇ ਬਿਹੇਵੀਅਰ ਤੋਂ ਝਲਕਦਾ ਹੈ ਕਿ ਕੀ ਮੈਂ ਅਧੂਰਾ ਛੱਡ ਦਿੱਤਾ, ਕੀ ਮੈਂ ਪੂਰੇ ਦੇ ਲੜ ਲੱਗ ਗਿਆ। ਅਸੀਂ ਵਿਚਿੱਤਰ ਨਾਟਕ ਦੀ ਗੱਲ ਕਰਦੇ ਹਾਂ। ਤੁਸੀਂ ਤੇ ਇਸ ਅਕੈਡਮੀ ਦੇ ਵਿੱਚ, ਕਿਉਂਕਿ ਪ੍ਰੋਫੈਸਰ ਸਾਹਿਬ ਇੱਥੇ ਜਦੋਂ ਇੱਥੇ ਹੁੰਦੇ ਨੇ, ਉਹ ਕੀਰਤਨ ਕਰਕੇ ਉਹਨਾਂ ਨੇ ਬੜੀ ਅਵੇਅਰਨੈਸ ਤੁਹਾਡੇ 'ਚ ਲਿਆਂਦੀ। ਅਸੀਂ ਤੇ ਵਿਚਿੱਤਰ ਨਾਟਕ ਦੀ ਗੱਲ ਕਰ ਰਹੇ ਹਾਂ, ਜੋ ਇੱਕ ਅਲੱਗਾ ਗ੍ਰੰਥ ਹੈ, ਤੇ ਜਿਸ ਗ੍ਰੰਥ ਨੂੰ ਅਸੀਂ ਸਿਰ ਨਿਵਾਉਂਦੇ ਹਾਂ, ਪੜ੍ਹਦੇ ਹਾਂ, ਕੀ ਸਾਨੂੰ ਅੱਜ ਤੱਕ ਇਹਦੇ ਵਿੱਚੋਂ ਜਿਹੜਾ ਇੱਕ ਕੁਛ ਕੁ ਅੰਸ਼ ਅਧੂਰਾ ਪਿਆ ਏ, ਉਹ ਉਹਦੇ ਪਰ ਬਾਰੇ ਪਤਾ ਨਹੀਂ ਲੱਗਾ? ਜਦੋਂ ਤੁਸੀਂ ਗ੍ਰੰਥ ਦੀ ਗੱਲ ਕਰਦੇ ਤੇ ਗੁਰੂ ਗ੍ਰੰਥ ਆਦਰਸ਼ ਦਾ ਨਾਮ ਹੈ, ਸਾਡੇ ਜੀਵਨ ਨੂੰ ਆਦਰਸ਼ ਦਿੰਦਾ ਹੈ, ਸਾਨੂੰ ਰੈਵੋਲੂਸ਼ਨਾਈਜ਼ ਕਰਦਾ ਹੈ, ਸਾਡੇ ਜੀਵਨ 'ਚ ਰੈਵੋਲੂਸ਼ਨ ਲਿਆਉਂਦਾ ਹੈ। ਭਾਵੇਂ ਉਹ ਜੀਵਨ ਦਾ ਕੋਈ ਪੱਖ ਹੋਵੇ, ਭਾਵੇਂ ਉਹ ਜੀਵਨ ਦਾ ਧਾਰਮਿਕ ਪੱਖ ਹੋਵੇ, ਸੋਸ਼ਲ ਪੱਖ ਹੋਵੇ, ਪੋਲੀਟੀਕਲ ਪੱਖ ਹੋਵੇ, ਤੁਹਾਡਾ ਬੌਧਿਕ ਪੱਖ ਹੋਵੇ, ਸਾਈਕੋਲੋਜੀਕਲ ਮਨੋਵਿਗਿਆਨ ਦੇ ਰੂਪ 'ਚ ਹੋਵੇ, ਇਨਕਲਾਬ ਲੈ ਆਉਂਦਾ।
ਤੇ ਇਹ ਇਨਕਲਾਬੀ ਬਾਣੀ ਏਡੇ ਤਰੀਕੇ ਨਾਲ ਗੁਰੂ ਸਾਹਿਬਾਨ ਨੇ ਕਲਮਬੰਦ ਕੀਤੀ ਹੈ, ਇਹਨੂੰ ਮੁੰਦਿਆ ਹੈ, ਜਿਹਨੂੰ ਮੁੰਦਾਵਣੀ ਕਹਿੰਦੇ ਆਪਾਂ, ਮੁੰਦ ਦਿੱਤਾ ਵੀ ਇਹਦੇ ਵਿੱਚ ਬਾਹਰੋਂ ਕੋਈ ਚੀਜ਼ ਐਡ ਨਹੀਂ ਸੀ ਹੋ ਸਕਦੀ। ਫਿਰ ਕੀ ਕੀਤਾ, ਇਸ ਪੂਰੇ ਨੂੰ ਅਧੂਰੇ ਦੀ ਝਲਕ ਪਵਾਉਣ ਵਾਸਤੇ, ਬਿਪਰ ਬੜਾ ਸ਼ੈਤਾਨ ਹੈ, ਪੂਰੇ 'ਚ ਅਧੂਰੇ ਦੀ ਝਲਕ ਰੱਖਣ ਵਾਸਤੇ ਮਗਰ ਰਾਗਮਾਲਾ ਪਾ ਦਿੱਤੀ। ਜਿਹੜੀ ਮਗਰ ਵਾਲੀ ਰਾਗਮਾਲਾ ਤੁਸੀਂ ਪੜ੍ਹਦੇ ਜੇ, ਪ੍ਰਥਮ ਰਾਗ ਭੈਰੋਂ, ਭੈਰੋਂ ਮੈਂ ਕਰੀ, ਕਿਹੜਾ ਰਾਗ ਹੈ ਪ੍ਰਥਮ? ਭੈਰੋਂ। ਤੇ ਕਦੀ ਗੁਰੂ ਗ੍ਰੰਥ ਸਾਹਿਬ ਦੇ ਰਾਗ ਪੜ੍ਹ ਕੇ ਵੇਖੀਏ, ਪਹਿਲਾ ਰਾਗ ਕਿਹੜਾ ਗੁਰੂ ਗ੍ਰੰਥ ਸਾਹਿਬ 'ਚ ਭਲਾ? ਸ਼੍ਰੀ ਰਾਗ। ਤੇ ਜਿਹੜਾ ਭੈਰੋਂ ਰਾਗ ਹੈ ਤੇ ਚੌਵੀਵਾਂ ਰਾਗ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੁਹਾਨੂੰ ਰਾਗਮਾਲਾ ਕਹਿੰਦੀ ਹੈ ਪ੍ਰਥਮ ਰਾਗ ਭੈਰੋਂ ਮੈਂ ਕਰੀ। ਤੇ ਜੇ ਮੰਨ ਲਓ ਮੇਰਾ ਬੱਚਾ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹ ਪੜ੍ਹਿਆ, ਜੇ ਮੰਨ ਲਓ ਉਹ ਮੈਂ ਉਹਨੂੰ ਕਹਾਂ ਵੀ ਤੂੰ ਏਦਾਂ ਕਰ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਆ ਕਰ, ਮੈਂ ਤੈਨੂੰ ਇਜਾਜ਼ਤ ਦਿੰਦਾ। ਉਹ ਭੁਲੇਖੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਪਿੱਛੋਂ ਖੋਲ ਲੇ ਤੇ ਉੱਥੋਂ ਵੇਖ ਲੈ ਵੀ ਪ੍ਰਥਮ ਰਾਗ ਭੈਰੋਂ ਮੈਂ ਕਰੀ, ਤੇ ਉਹ ਪਹਿਲਾ ਰਾਗ ਲੱਭਦਾ ਫਿਰੇ ਗੁਰੂ ਗ੍ਰੰਥ ਸਾਹਿਬ 'ਚ ਭੈਰੋਂ ਦੇ ਰੂਪ ਦੇ ਵਿੱਚ ਲੱਭ ਜਾਏਗਾ ਉਹਨੂੰ? ਸ਼੍ਰੀ ਰਾਗ ਹੈ। ਪਹਿਲਾ ਤੇ ਇੱਥੇ ਝੂਠਾ ਹੋ ਗਿਆ ਵੀ ਇਹ ਪੂਰੇ ਪ੍ਰਭ ਦੇ ਵਿੱਚ ਅਧੂਰਾ ਅੰਸ਼ ਪਾਇਆ ਗਿਆ। ਦੂਸਰਾ, ਇਹ ਇੱਕ ਰਾਗਾਂ ਦੀ ਲਿਸਟ ਆ, ਜਿਹੜੀ ਰਾਗਮਾਲਾ ਰਾਗਾਂ ਦੀ ਲਿਸਟ ਆ, ਰਾਗ ਇਹ ਇੱਕ ਰਾਗਾਂ ਦਾ ਇੰਡੈਕਸ ਹੈ। ਇਹਦਾ ਤੁਹਾਡੇ ਨਾਲ ਕੀ ਸੰਬੰਧ ਹੈ ਭਾਈ? ਇਹ ਆਦਰਸ਼ ਹੈ ਕਿ ਜੀਵਨ ਦਾ ਆਈਡੀਅਲ ਹੈ? ਜੇ ਇਹਨੂੰ ਪੜ੍ਹਨਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਆਏ ਪਹਿਲਾ ਤਤਕਰਾ ਜਿਹੜਾ ਬਾਣੀ ਰੂਪੀ ਤਤਕਰਾ, ਜਪ ਬਾਣੀ, ਸੋਦਰ ਬਾਣੀ, ਸੋਹਲਾ ਬਾਣੀ, ਉੱਥੋਂ ਸ਼ੁਰੂ ਨਹੀਂ ਕਰਦੇ ਅਸੀਂ। ਉਹ ਤਤਕਰਾ ਸਾਰਾ ਕਿਉਂ ਨਹੀਂ ਪੜ੍ਹਿਆ? ਅਸੀਂ ਸਿੱਧਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੋਂ ਸ਼ੁਰੂ ਕਰ ਦਿੱਤਾ। ਤੀਸਰੀ ਗੱਲ, ਹੁਣ ਹੈ ਕੀ? ਹੁਣ ਕਿਸੇ ਵੇਲੇ ਗੁਰਦੁਆਰਿਆਂ ਦੇ ਵਿੱਚ ਪੜ੍ਹਨੀ ਇਸ ਕਰਕੇ ਪੈਂਦੀ ਹੈ ਵੀ ਸੰਗਤ ਜਾਗਰੂਕ ਨਹੀਂ ਹੁੰਦੀ। ਸਾਨੂੰ ਪਤਾ ਹੁੰਦਾ ਕਿਸੇ ਵੇਲੇ, ਪਰ ਜਿਹੜੇ ਸਾਡੇ ਗਿਆਨੀ ਸਾਹਿਬਾਨ ਨੇ, ਭਾਈ ਸਾਹਿਬਾਨ ਨੇ, ਉਹ ਇਸ ਕਰਕੇ ਪੜ੍ਹਦੇ ਨੇ ਵੀ ਭਾਈ ਤੁਸੀਂ ਬਾਅਦ ਚ ਲੱਤਾਂ ਖਿੱਚਦੇ ਜੇ। ਤੀਸਰਾ ਇਹਦਾ ਜਿਹੜਾ ਸਟਰੋਂਗ ਪੱਖ ਹੈ ਵੀ ਗੁਰਬਾਣੀ ਕੀ ਹੈ, ਉਹ ਆਮਦੀਦ। ਆਮਦੀਦ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜਾਂ ਹਉ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ। ਬੱਲੇ ਬੱਲੇ ਬੱਲੇ, ਖਸਮ ਕੀ ਬਾਣੀ, ਮੈਂ ਜਾਣਦਾ ਹੀ ਕੁਛ ਨਹੀਂ, ਮੈਨੂੰ ਆਉਂਦਾ ਹੀ ਕੁਛ ਨਹੀਂ, ਮੈਨੂੰ ਤੇ ਜੋ ਆਮਦੀਦ ਹੋਈ ਹੈ ਉਹ ਮੈਂ ਲਿਖਦਾ। ਨਾਨਕ ਸਾਹਿਬ ਦਾ ਇਹ ਗੁਰੂ ਸਾਹਿਬ ਸਾਹਿਬਾਨ ਦਾ ਸਾਡੇ ਨਾਲ ਇੱਕ ਬਚਨ ਹੈ, ਸਾਨੂੰ ਦੱਸਦੇ ਨੇ ਵੀ ਮੇਰਾ ਕੁਛ ਨਹੀਂ। ਹੁਣ ਜਿਹੜੀ ਇਹ ਰਾਗਮਾਲਾ ਹੈ ਇਹ ਆਮਦੀਦ ਹੈ, ਇਹ ਕਵੀ ਆਲਮ ਦੀ ਲਿਖੀ ਹੋਈ ਰਚਨਾ ਜਿਹੜੀ ਪੰਦਰਾਂ ਸੌ ਛੱਤੀ ਈਸਵੀ ਚ ਲਿਖੀ ਸੀ।
ਤੇ ਮਾਧਵ ਨਲ ਤੇ ਕਾਮ ਕੰਦਲਾ ਦੀ ਕਹਾਣੀ ਹੈ। ਉਹਦੇ ਨਾਚ ਨੂੰ, ਉਹਦੇ ਨਾਚ ਦਾ ਜਿਹੜਾ ਸਟਾਈਲ ਹੈ ਉਹ ਕਿਸ ਰਾਗ 'ਚ ਸਟੈਪ ਕਰਦੀ ਹੈ ਕਾਮ ਕੰਦਲਾ, ਕਵੀ ਆਲਮ ਉਹਨੂੰ ਰਚਿਤ ਕਰਦਾ ਹੈ। ਇਹ ਰਚਨਾ ਜਿਹੜੀ ਹੈ ਬੜੀ ਚਲਾਕੀ ਨਾਲ, ਬੜੀ ਸ਼ੈਤਾਨੀ ਨਾਲ ਬਿਪਰ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਆ ਨਹੀਂ ਸਕਦਾ, ਤਤਕਰਾ ਹੀ ਐਸਾ ਬਣਾਇਆ ਗੁਰੂ ਸਾਹਿਬਾਨ ਨੇ। ਇਸ ਕਰਕੇ ਉਹਨਾਂ ਨੂੰ ਇੱਕ ਹੋਰ ਗ੍ਰੰਥ ਤਿਆਰ ਕਰਨਾ ਪਿਆ, ਜਿਹਨੂੰ ਤੁਸੀਂ ਵਿਚਿੱਤਰ ਨਾਟਕ, ਜਿਹਨੂੰ ਤੁਸੀਂ ਸਮੁੰਦ ਸਾਗਰ, ਜਿਹਨੂੰ ਦਸ਼ਮ ਗ੍ਰੰਥ, ਸ਼੍ਰੀ ਦਸਮ ਗ੍ਰੰਥ, ਸ਼੍ਰੀ ਗੁਰੂ ਦਸਮ ਗ੍ਰੰਥ ਵਿੱਚ ਜਾਂ ਸੱਤ ਅੱਠ ਨਾਮ ਬਦਲ ਗਏ ਨੇ ਹੁਣ ਤੱਕ। ਉਹ ਅਲੱਗਾ ਇਸ ਕਰਕੇ ਤਿਆਰ ਕਰਨਾ ਪਿਆ ਵੀ ਇਸ ਗ੍ਰੰਥ ਦੀ ਬਾਣੀ ਵਿੱਚ ਹੋਰ ਕੋਈ ਬਾਣੀ ਨਹੀਂ ਸੀ ਆ ਸਕਦੀ। ਤਤਕਰਾ ਇਦਾਂ ਦਾ ਬਣਿਆ, ਇੰਡੈਕਸ ਹੀ ਇਦਾਂ ਦਾ ਤਿਆਰ ਕੀਤਾ ਗਿਆ, ਸਟਰਕਚਰ ਹੀ ਇਦਾਂ ਦਾ ਬਣਾ ਦਿੱਤਾ ਗੁਰੂ ਸਾਹਿਬਾਨ ਨੇ। ਇਸ ਕਰਕੇ ਬਿਪਰ ਨੇ ਇਹ ਅੰਸ਼ ਪਿੱਛੇ ਲਾ ਦਿੱਤਾ ਤੁਹਾਡੇ। ਪਰ ਅਸੀਂ, ਮੈਂ ਹੈਰਾਨ ਹੋ ਜਾਂਦਾ ਕਿਸੇ ਵੇਲੇ ਵੀ ਸ਼੍ਰੀ ਰਾਗ ਤੋਂ ਸ਼ੁਰੂ ਕਰਨ ਵਾਲੇ ਫਿਰ ਪ੍ਰਥਮ ਰਾਗ ਭੈਰੋ ਭੈਰੋਂ ਕਰੀ ਤੇ ਤੁਰ ਪੈਂਦੇ ਨੇ। ਇਸ ਕਰਕੇ ਅਸੀਂ ਅਵੇਅਰ ਹੋਈਏ, ਜਿਹੜੀ ਚੀਜ਼ ਸਾਨੂੰ ਪਤਾ ਹੈ ਵੀ ਪੂਰੇ ਦੇ ਵਿੱਚ ਅਧੂਰੀ ਪਈ ਹੈ, ਪੂਰਾ ਪ੍ਰਭ ਤਾਂ ਹੈ ਜੇ ਉਹਦੇ ਚੋਂ ਉਹਦੇ ਚੋਂ ਅਧੂਰਾਪਨ ਖਤਮ ਹੋ ਚੁੱਕਾ ਹੈ। ਤੇ ਜੇ ਸਾਡਾ ਪ੍ਰਭੂ ਪੂਰਾ ਹੈ ਤੇ ਅਸੀਂ ਪੂਰੇ ਹਾਂ, ਜੇ ਪ੍ਰਭੂ ਅਧੂਰਾ ਹੈ ਤੇ ਅਸੀਂ ਪੂਰੇ ਨਹੀਂ ਹੋ ਸਕਦੇ। ਗੁਰੂ ਜਿਨ੍ਹਾਂ ਕੇ ਅੰਧਲੇ, ਸਿੱਖ ਵੀ ਅੰਧੇ ਕਰਮ ਕਰੇ। ਜਾਂ ਉਹ ਪੰਜਾਬੀ ਦੀ ਕਹਾਵਤ ਹੈ, ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੁਡਾ। ਵੀ ਜੇ ਸਾਡਾ ਗੁਰੂ ਹੀ ਸਾਨੂੰ ਅਜੇ ਕਨਫਿਊਜ਼ਨ ਸਾਡੇ ਅੰਦਰ ਕ੍ਰੀਏਟ ਕਰ ਰਿਹਾ, ਜੇ ਅਸੀਂ ਮੰਨ ਵੀ ਲਈਏ ਵੀ ਇਹ ਰਚਨਾ ਸਾਡੀ ਹੈ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਤੇ ਫਿਰ ਇਹ ਕਨਫਿਊਜ਼ਨ ਹੈ, ਤੇ ਗੁਰੂ ਪੂਰਾ ਕਿਵੇਂ ਹੋ ਗਿਆ? ਗੁਰੂ ਪੂਰਾ ਹੈ, ਅਸੀਂ ਅਧੂਰੇ ਹਾਂ। ਅਸੀਂ ਆਪਣੇ ਅਧੂਰੇਪਨ ਨੂੰ ਅਸੈਪਟ ਨਹੀਂ ਕਰਦੇ। ਜਿੰਨਾ ਚਿਰ ਅਸੀਂ ਇਸ ਅਧੂਰੇਪਨ ਨੂੰ ਅਸੈਪਟ ਨਹੀਂ ਕੀਤਾ, ਸੁਧਾਰਵਾਦੀ ਨੀਤੀ ਨਾ ਅਪਣਾਈਏ। ਦੋ ਤਰ੍ਹਾਂ ਦੀਆਂ ਨੀਤੀਆਂ ਨੇ, ਇੱਕ ਹੁੰਦੀ ਹੈ ਸੁਧਾਰਵਾਦੀ, ਰਿਫਾਰਮ ਮੂਵਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ। ਗੁਰੂ ਸਾਹਿਬਾਨ ਨੇ ਸਾਨੂੰ ਰਿਫਾਰਮਿਸਟ ਨਹੀਂ ਬਣਾਇਆ, ਉਹਨੇ ਰੈਵੋਲੂਸ਼ਨਰੀ ਬਣਾਇਆ ਹੈ। ਰੈਵੋਲੂਸ਼ਨਰੀ ਦਾ ਮਤਲਬ ਹੁੰਦਾ ਵੀ ਲਾਈਨ ਖਿੱਚੀ ਹੈ ਬਾਬਾ ਦੀਪ ਸਿੰਘ ਵਾਂਗੂ, ਅੱਗੇ ਆਉਣਾ ਆ ਜਾਓ, ਨਹੀਂ ਤੇ ਪਿੱਛੇ। ਦੋ ਹੀ ਗੱਲਾਂ ਨੇ ਵੀ ਜਾਂ ਇੱਧਰ ਦੀ ਜਾਂ ਉੱਧਰ ਦੀ। ਸੋ ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਰੈਵੋਲੂਸ਼ਨਰੀ ਜਿਹੜੀ ਮੂਵਮੈਂਟ ਹੈ ਉਹਦੇ ਸਤੰਭ ਨੇ। ਗੁਰੂ ਸਾਨੂੰ ਦੱਸਦੇ ਨੇ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਪਰ ਅਸੀਂ ਗੁਰੂ ਦੇ ਵਿੱਚ ਜਿਹੜੀ ਬਾਹਰੋਂ ਆਈ, ਕਿਸੇ ਨੇ ਗੁਰੂ ਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕੀਤੀ ਐਸੀ ਰਚਨਾ ਦੇ ਨਾਲ ਜਿਹੜੀ ਕਿਸੇ ਇੱਕ ਟ੍ਰੇਸੀ ਦੀ ਲਵਰ ਦੀ ਕਹਾਣੀ, ਉਹ ਅਸੀਂ ਪਿੱਛੇ ਫਿੱਟ ਕਰ ਦਿੱਤੀ ਤੇ ਅਸੀਂ ਉਹਨੂੰ ਪੜ੍ਹ ਵੀ ਲੈਂਦੇ ਹਾਂ ਤੇ ਸੁਣ ਵੀ ਲੈਂਦੇ ਹਾਂ। ਇਸ ਕਰਕੇ ਕੋਸ਼ਿਸ਼ ਕਰੀਏ, ਮੇਰਾ ਵਿਸ਼ਾ ਜਿਹੜਾ ਸੀ ਹੋਰ ਸੀ, ਪਰ ਕਿਸੇ ਵੇਲੇ ਜਾਗਰੂਕਤਾ ਵਾਸਤੇ ਸਾਨੂੰ ਸਮੇਂ ਦੇ ਅਕਾਰਡਿੰਗ ਜਿਹੜਾ ਵਾ ਉਹ ਚੇਂਜ ਕਰਨਾ ਪੈਂਦਾ ਹੈ। ਥੋੜ੍ਹੀ ਜਿਹੀ ਆਪਾਂ ਹੁਣ ਗੱਲ ਕਰਨੀ ਹੈ ਵਿਚਿੱਤਰ ਨਾਟਕ ਦੀ।
ਹੁਣ ਪ੍ਰਥਮ ਸਾਡੀ ਜਿਹੜੀ ਸਭ ਤੋਂ ਪਹਿਲਾ ਆਦਰਸ਼ ਕੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਏਕ ਓੰਕਾਰ। ਏਕ ਓੰਕਾਰ ਤੋਂ ਸ਼ੁਰੂ ਹੁੰਦੇ ਅਸੀਂ। ਹੁਣ ਜਦੋਂ ਏਕ ਓੰਕਾਰ ਸਾਡਾ ਆਦਰਸ਼ ਹੈ, ਤੇ ਜਿਹੜੀ ਸਾਡੀ ਆਪਣੀ ਬਣਾਈ ਹੋਈ ਮਰਿਆਦਾ, ਆਪਣੀਆਂ ਬਣਾਈਆਂ ਹੋਈਆਂ ਬਣਾਏ ਹੋਏ ਡਾਕੂਮੈਂਟ ਡਰਾਫਟ ਕੀਤੇ ਜਿਹੜੇ ਅਸੀਂ, ਉਹਦੇ ਵਿੱਚ ਸਾਡਾ ਸਭ ਤੋਂ ਪਹਿਲਾ ਆਦਰਸ਼ ਕੀ ਹੈ? ਇੱਥੇ ਤਾਂ ਨਹੀਂ ਕਰਦੇ, ਜਾਗਰੂਕ ਸੰਗਤ ਹੈ, ਤੁਸੀਂ ਤੇ ਅਕਾਲ ਪੁਰਖ ਕਹਿ ਕੇ ਸ਼ੁਰੂ ਗੱਲ ਕਰਦੇ ਜੇ, ਪਰ ਕਿਹੜਾ ਆਦਰਸ਼ ਹੈ? ਭਗਉਤੀ। ਇੱਕ ਬੰਨੇ ਏਕ ਓੰਕਾਰ, ਇੱਕ ਬੰਨੇ ਭਗਉਤੀ। ਹੁਣ ਭਗਉਤੀ ਕੀ ਹੈ? ਭਗਉਤੀ ਉਹੋ ਹੀ ਹੈ ਜਿਹਨੂੰ ਗੁਰੂ ਸਾਹਿਬਾਨ, ਜਿਹਨੂੰ ਭਗਤ ਸਾਹਿਬਾਨ ਕਹਿੰਦੇ ਨੇ, ਤੁਮ ਕਹੀਅਤ ਹੈ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਹੁਣ ਉੱਥੇ ਮਿਹਣਾ ਮਾਰਿਆ ਗਿਆ ਵੀ ਤੂੰ ਆਪਣੇ ਆਪ ਨੂੰ ਆਦ ਭਵਾਨੀ ਕਹਿੰਦੀ ਹੈ, ਕਿੱਥੇ ਚਲੇ ਜਾਂਦੀ ਹੈ ਮੁਕਤੀ ਦੀ ਵਾਰੀ? ਇੱਥੇ ਪ੍ਰਥਮ ਭਗਉਤੀ ਸਿਮਰ ਕੇ, ਜਿਹਨੂੰ ਗੁਰੂ ਦੱਸ ਵੀ ਗਿਆ, ਮਿਹਣੇ ਦੇ ਰੂਪ ਦੇ ਵਿੱਚ ਭਵਾਨੀ ਨੂੰ ਮਿਹਣਾ ਮਾਰਿਆ ਵੀ ਤੁਮ ਕਹੀਅਤ ਹੈ ਆਦ ਭਵਾਨੀ, ਅਜੇ ਤੱਕ ਉਹਨੂੰ ਆਦ ਕਹਿਣਾ ਅਸੀਂ ਨਹੀਂ ਛੱਡਿਆ, ਤੇ ਬਾਹਰ ਤੇ ਬਹੁਤ ਦੂਰ ਦੀ ਗੱਲ ਹੈ। ਅਜੇ ਤੱਕ ਆਦ ਕਹਿਣਾ ਅਸੀਂ ਉਹਨੂੰ ਅਜੇ ਤੱਕ ਕਹੀ ਜਾਂਦੇ ਤੂੰ ਆਦ ਆ, ਤੂੰ ਪ੍ਰਥਮ ਹੈ। ਪ੍ਰਥਮ ਭਗਉਤੀ ਸਿਮਰ ਕੇ, ਪ੍ਰਥਮ ਭਗਉਤੀ ਸਿਮਰ ਕੇ ਅਜੇ ਤੱਕ ਕਹੀ ਜਾਂਦੇ। ਗੁਰੂ ਨਾਨਕ ਲਈ ਧਿਆਏ, ਉਹ ਭਗਉਤੀ ਉਹਨੂੰ ਸਿਮਰਦੇ ਆ ਗੁਰੂ ਨਾਨਕ ਲਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਗੁਰੂ ਰਾਮਦਾਸ ਪਾਤਸ਼ਾਹ ਤੱਕ ਉਹ ਸਹਾਇਤਾ ਦਿੰਦੀ ਰਹੀ। ਇਸ ਉਲਝਣ ਚੋਂ ਬਾਹਰ ਨਿਕਲੀਏ। ਇੱਕ ਇਸ਼ਟ, ਇੱਕ ਈਸ਼ਵਰਵਾਦ, ਈਸ਼ਵਰਵਾਦ ਦੀ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸਿਖਾਈ ਹੈ। ਫਿਰ ਇਹ ਐਸਾ ਸੰਕਲਪ ਹੈ ਗੁਰੂ ਗ੍ਰੰਥ ਸਾਹਿਬ ਦਾ, ਇਹ ਇਕੱਲਾ ਰੱਬ ਨੂੰ ਡਿਫਾਈਨ ਨਹੀਂ ਕਰਦਾ। ਰੱਬ ਨੂੰ ਡਿਫਾਈਨ ਕਰਨ ਵਾਸਤੇ ਅਨੇਕਾਂ ਸਿਮਰਤੀਆਂ ਸ਼ਾਸਤਰ ਆਪੋ ਆਪਣੇ ਤਰੀਕਿਆਂ ਨਾਲ ਕਰਦੇ ਨੇ। ਇਹ ਇਕੱਲਾ ਰੱਬ ਨੂੰ ਡਿਫਾਈਨ ਨਹੀਂ ਕਰਦਾ, ਇਹ ਤੇ ਰੱਬੀ ਚੀਜ਼ਾਂ ਨੂੰ ਡਿਫਾਈਨ ਕਰਦਾ ਹੈ। ਜਦੋਂ ਤੁਸੀਂ ਕੁਦਰਤ ਦੇ ਨਾਲ ਜੁੜ ਗਏ, ਜਦੋਂ ਤੁਸੀਂ ਗੋਡਲੀ ਥਿੰਗਸ ਦੇ ਨਾਲ ਜੁੜ ਗਏ, ਤੇ ਤੁਹਾਨੂੰ ਉਹਨੂੰ ਡਿਫਾਈਨ ਕਰਨ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਹੀ ਡਿਫਾਈਨ ਹੋ ਜਾਂਦਾ ਹੈ ਬਿਨਾਂ ਫਾਰਮੂਲੇ ਤੋਂ। ਮੰਨ ਲਓ ਅਲਜਬਰੇ ਦਾ ਸਵਾਲ ਆ, ਬਿਨਾਂ ਫਾਰਮੂਲੇ ਤੋਂ ਕੱਢਣ ਦੀ ਕੋਸ਼ਿਸ਼ ਕਰਦੇ ਆ। ਫਾਰਮੂਲਾ ਕਿਰਤ ਹੈ। ਗੁਰੂ ਸਾਹਿਬਾਨ ਨੇ ਜਦੋਂ ਉਹਨੂੰ ਦੇਖਿਆ ਹੈ ਨਾ, ਉਹਨੇ ਕੁਦਰਤ ਰਾਹੀਂ ਕਾਦਰ ਨੂੰ ਦੇਖਿਆ ਹੈ। ਅਸੀਂ ਇਸ ਕਰਕੇ ਇਸ ਕੁਦਰਤ ਦੇ ਵਿੱਚ ਵਿਚਰਦੇ, ਇਸ ਸ੍ਰਿਸ਼ਟੀ ਦੇ ਵਿੱਚ ਵਿਚਰਦੇ, ਭਰਮਾਂ ਤੋਂ ਰਹਿਤ ਹੋ ਕੇ, ਸਭ ਉਡਾਨੀ ਭਰਮ ਕੀ ਟਾਟੀ।
ਸਤਿਗੁਰੂ ਕੀ ਕਰਦਾ ਹੈ? ਭਰਮ ਕੱਟਦਾ ਹੈ। ਉਹਨਾਂ ਭਰਮਾਂ ਤੋਂ ਰਹਿਤ ਹੋ ਕੇ ਕੁਦਰਤ ਦੇ ਵਿੱਚ ਵਿਚਰਦੇ ਹੋਏ, ਸਾਰਿਆਂ ਅੰਦਰ ਰੱਬ ਵੇਖਦੇ ਹੋਏ ਰੱਬ ਨੂੰ ਮਹਿਸੂਸ ਕਰ ਲਈਏ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਇਹ ਵੀ ਧਿਆਨ ਰੱਖਣਾ ਹੈ ਕਿ ਗੁਰੂ ਤੁਹਾਨੂੰ ਵਾਚ ਕਰਦਾ ਹੈ ਪਲ ਪਲ ਵੀ ਮੇਰੇ ਸਿੱਖ ਨੂੰ ਕੋਈ ਦਾਗੀ ਨਾ ਕਰ ਜਾਵੇ। ਇਹ ਵੀ ਧਿਆਨ ਰੱਖਣਾ ਹੈ ਵੀ ਗੁਰੂ ਤੇਰੇ ਤੇ ਕੋਈ ਤੇਰੇ ਤੇ ਕੋਈ ਪਿੱਛੋਂ ਹਮਲਾ ਤਾਂ ਨਹੀਂ ਕਰ ਰਿਹਾ। ਜਿਹੜਾ ਕਰੇਗਾ ਨਾ ਗੁਰੂ ਤੇ ਹਮਲਾ, ਉਹ ਪਿੱਛੋਂ ਹੀ ਕਰੇਗਾ, ਵਿੱਚ ਨਹੀਂ ਕਰ ਸਕਦਾ। ਜਿੰਨਾ ਸੋਹਣਾ ਤਤਕਰਾ ਬਣਿਆ ਹੈ ਨਾ ਗੁਰੂ ਗ੍ਰੰਥ ਸਾਹਿਬ ਦਾ, ਵਿੱਚ ਹਮਲਾ ਨਹੀਂ ਹੋਏਗਾ, ਪਿੱਛੋਂ ਕਰੇਗਾ। ਤੇ ਪਿੱਛੇ ਫੌਜ ਖੜੀ ਹੁੰਦੀ ਹੈ ਸਾਡੀ, ਅਸੀਂ ਫੌਜ ਦੇ ਰੂਪ 'ਚ ਹੈ ਨਾ, ਗੁਰੂ ਦੀ ਫੌਜ ਹੈ। ਤੇ ਜੇ ਗੁਰੂ ਦੇ ਪਿੱਛੋਂ ਹਮਲਾ ਹੋ ਗਿਆ, ਜਿਵੇਂ ਰਾਗਮਾਲਾ ਰੂਪੀ ਹੋਇਆ ਏ, ਤੇ ਇਹ ਫੌਜ ਦੀ ਜ਼ੀਰੋ ਵੈਲਿਊ ਨਹੀਂ ਜੇ। ਇਸ ਕਰਕੇ ਇਹ ਧਿਆਨ ਰੱਖੀਏ, ਬਾਣ ਸਾਨੂੰ ਗੁਰੂ ਨੇ ਵਿਵੇਕੀ ਬਣਾਇਆ। ਕਹੋ ਕਬੀਰ ਮੈਂ ਸੋ ਗੁਰ ਪਾਇਓ ਜਾ ਕਾ ਨਾਉ ਬਿਬੇਕੋ। ਅਸੀਂ ਵਿਵੇਕੀ ਹਾਂ, ਜਾਗਦੇ ਰਹਿਣਾ ਵਾ। ਇਹ ਨਾ ਵੀ ਅਸੀਂ ਇੱਥੇ ਧੁਨਾਂ ਦੇ ਵਿੱਚ ਮਸਤ ਹੋ ਜਾਈਏ, ਅਸੀਂ ਰਾਗਾਂ 'ਚ ਮਸਤ ਹੋ ਜਾਈਏ, ਰਾਗ ਸਾਧਨ ਹੈ। ਅਸੀਂ ਕਥਾ 'ਚ ਮਸਤ ਹੋ ਜਾਈਏ, ਅਸੀਂ ਵਾਖਿਆਨ 'ਚ ਮਸਤ ਹੋ ਜਾਈਏ, ਅਸੀਂ ਫਲਸਫੇ 'ਚ ਮਸਤ ਹੋ ਜਾਈਏ, ਤੇ ਸਾਨੂੰ ਪਤਾ ਨਾ ਲੱਗੇ ਬਣ ਕੀ ਗਿਆ ਸਾਡੇ ਨਾਲ। ਸੋ ਬਹੁਤਾ ਨਾ ਸਮਾਂ ਲੈਂਦਾ, ਕਿਉਂਕਿ ਮੈਂ ਕੋਈ ਪਲੈਨਡ ਨਹੀਂ ਸੀ ਵੀ ਇੱਥੇ ਆਣ ਕੇ ਕੋਈ ਵਿਚਾਰ ਕਰਨੀ ਹੈ, ਨਹੀਂ ਤੇ ਮੇਰਾ ਬਹੁਤਾ ਹੁੰਦਾ ਵੀ ਆਪਣਾ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦੇ ਨਾਲ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦੇ ਨਾਲ ਮੈਂ ਕਰਦਾ ਹੁੰਦਾ। ਹੁਣ ਉੱਦਾਂ ਵੈਸੇ ਭਾਈ ਸਾਹਿਬ ਨੇ ਪਿੱਛੋਂ ਕਹਿ ਦਿੱਤਾ ਵੀ ਦਸ ਕੁ ਮਿੰਟ ਹੋਰ ਲਾ ਦਈਏ, ਤੇ ਚਲੋ ਦਸ ਮਿੰਟ ਹੋਰ ਆਪਾਂ ਗੱਲਾਂ ਹੀ ਕਰਨੀਆਂ ਨੇ। ਹੁਣ ਅੱਗੇ ਆਪਾਂ ਵੱਧਦੇ ਹਾਂ, ਚਲੋ ਭਗੌਤੀ ਨੂੰ ਖੋਲ੍ਹ ਲਓ। ਹੁਣ ਭਗੌਤੀ ਜਿਹੜੀ ਹੈ, ਤੁਸੀਂ ਨਾਨਕ ਨੂੰ ਪੰਥ ਕਹਿੰਦੇ ਜੀ। ਨਾਨਕ ਪੰਥ ਹੈ, ਰਸਤਾ ਹੈ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਸੇ ਆਪਣਾ ਪੰਥ ਨਿਰਾਲਾ। ਪੰਥ ਕੇਵਲ ਰਸਤਾ ਹੁੰਦਾ ਹੈ। ਕੀ ਸਿੱਖ ਭਟਕੇ ਹੋਏ ਨੇ ਵੀ ਕੇਵਲ ਰਸਤਿਆਂ ਤੇ ਰਹਿਣਗੇ? ਜਿਸ ਰਸਤੇ ਦੀ ਮੰਜ਼ਿਲ ਕੋਈ ਨਹੀਂ, ਉਸ ਰਸਤੇ ਦੀ ਕੀ ਵੈਲਿਊ ਹੈ? ਨਾਨਕ ਪੰਥ ਹੈ, ਰਸਤਾ ਹੈ, ਪਰ ਜਿਸ ਰਸਤੇ ਦੀ ਮੰਜ਼ਿਲ ਨਹੀਂ, ਉਸ ਰਸਤੇ ਦੀ ਵੈਲਿਊ ਕੀ? ਜਿਹੜਾ ਰਸਤਾ ਕਿਸੇ ਘਰ ਨੂੰ ਪਹੁੰਚਾਉਂਦਾ ਨਹੀਂ, ਜਿਹੜਾ ਰਸਤਾ ਕਿਸੇ ਵੀ ਡੈਸਟੀਨੇਸ਼ਨ ਤੇ ਪਹੁੰਚਾਉਂਦਾ ਨਹੀਂ, ਕੀ ਉਸ ਰਸਤੇ ਤੇ ਲੋਕ ਤੁਰਦੇ ਨੇ? ਨਹੀਂ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਪੰਥ ਚਲਾਇਆ, ਕੀਤੋ ਸੇ ਆਪਣਾ ਪੰਥ ਨਿਰਾਲਾ। ਪਰ ਇੱਕ ਜਿਹੜੀ ਬਹੁਤ ਕੀਮਤੀ ਗੱਲ ਹੈ, ਅਸੀਂ ਉਹ ਭੁੱਲ ਜਾਂਦੇ ਹਾਂ।
ਵੀ ਇਹ ਪੰਥ ਇਸ ਕਰਕੇ ਸੀ ਵੀ ਇਹਦੇ ਤੇ ਪੰਥੀਆਂ ਨੂੰ ਪੈਦਾ ਕੀਤਾ ਜਾ ਸਕੇ। ਆਦਰਸ਼ ਇਸ ਕਰਕੇ ਹੁੰਦੇ ਨੇ ਕਿ ਸਮਾਜੀ ਢਾਂਚੇ ਪੈਦਾ ਕੀਤੇ ਜਾ ਜਾ ਸਕਣ, ਸੋਸ਼ਲ ਸਟਰਕਚਰ ਪੈਦਾ ਕੀਤੇ ਜਾ ਸਕਣ, ਧਾਰਮਿਕ ਸਟਰਕਚਰ ਪੈਦਾ ਕੀਤਾ ਜਾ ਸਕੇ। ਇਸ ਕਰਕੇ ਆਦਰਸ਼ ਹੁੰਦੇ ਨੇ। ਆਦਰਸ਼ ਕੇਵਲ ਪੰਥ ਹੁੰਦਾ ਹੈ। ਉਦਾਂ ਤੁਸੀਂ ਇੱਕ ਮੈਨੂੰ ਆਪਣੇ ਦਿਮਾਗ ਦੇ ਵਿੱਚ ਸੋਚਿਓ ਵੀ ਜੇ ਜਪਜੀ ਜਪਜੀ ਪੰਥ ਹੈ, ਰਸਤਾ ਹੈ, ਜੇ ਜਪਜੀ ਸੁਲਤਾਨਪੁਰ ਤੋਂ ਬਾਹਰ ਨਾ ਜਾਂਦੀ, ਜੇ ਜਪਜੀ ਕਰਤਾਰਪੁਰ ਤੋਂ ਬਾਹਰ ਨਾ ਜਾਂਦੀ, ਤੇ ਕੀ ਜਪਜੀ ਤੁਹਾਡੇ ਕੋਲ ਆ ਜਾਂਦੀ? ਜਪਜੀ ਟਰੈਵਲ ਕਰਦੇ ਆ ਨਾਨਕ ਸਾਹਿਬ ਦੇ ਰੂਪ ਵਿੱਚ, ਜਿਹਨੂੰ ਤੁਸੀਂ ਉਦਾਸੀਆਂ ਕਹਿੰਦੇ ਜੇ। ਉਹ ਜਿਹੜੀਆਂ ਉਦਾਸੀਆਂ ਨੇ ਉਹ ਨਾਨਕ ਪੰਥ ਨੂੰ ਡਿਫਾਈਨ ਕਰਨ ਵਾਸਤੇ ਆ ਵੀ ਪੰਥ ਹੈ ਕੀ। ਫਿਰ ਇਸ ਪੰਥ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਕਰਤਾਰਪੁਰ ਵਸਾ ਕੇ, ਇਸੇ ਪੰਥ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਖਡੂਰ ਸਾਹਿਬ ਵਸਾ ਕੇ, ਇਸੇ ਪੰਥ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਗੋਇੰਦਵਾਲ ਸਾਹਿਬ ਵਸਾ ਕੇ, ਇਸੇ ਪੰਥ ਦਾ ਮਾਡਲ ਤਿਆਰ ਕੀਤਾ ਗਿਆ ਬਾਸਰਕੇ ਅੰਮ੍ਰਿਤਸਰ ਵਸਾ ਕੇ, ਛੇਹਰਟਾ ਵਸਾ ਕੇ। ਇਹ ਪੰਥ ਦੇ ਮਾਡਲ ਤਿਆਰ ਕੀਤੇ ਗਏ ਵੀ ਇਹ ਪੰਥ ਹੈ ਕੀ, ਇਹਨੂੰ ਡਿਫਾਈਨ ਕਿਵੇਂ ਕੀਤਾ ਵੀ ਇੱਥੇ ਜਿਹੜੇ ਧਾਰਮਿਕ ਤੌਰ ਤੇ ਭਰਮ ਰਹਿਤ ਲੋਕ ਨੇ ਉਹ ਰਹਿੰਦੇ ਨੇ, ਇੱਥੇ ਸਮਾਜਿਕ ਤੌਰ ਤੇ ਜਿਹੜੇ ਆਪਣਾ ਤਰ੍ਹਾਂ ਤਰ੍ਹਾਂ ਦੀਆਂ ਕੁਰੀਤੀਆਂ ਜਿਹੜੀਆਂ ਬਿਪਰ ਨੇ ਫੈਲਾਈਆਂ ਸਨ, ਭਾਵੇਂ ਉਹ ਜਾਤੀ ਜਾਤ ਦੀ ਕੁਰੀਤੀ ਹੈ, ਭਾਵੇਂ ਇਸਤਰੀ ਨੂੰ ਇੱਕ ਬਿਲਕੁਲੋਂ ਨੀਵੀਂ ਅੱਖ ਨਾਲ ਵੇਖਣ ਦੀ ਕੁਰੀਤੀ ਹੈ, ਉਹਦੇ ਤੋਂ ਉੱਤੇ ਉੱਠਿਆ ਹੋਇਆ ਪੰਥ, ਉਹਦੇ ਤੋਂ ਉੱਤੇ ਗਿਆ ਹੋਇਆ ਰਸਤਾ। ਉਹ ਜਿਹੜਾ ਸੋਸ਼ਲ ਸਟਰਕਚਰ ਪਿੰਡਾਂ ਦੇ ਰੂਪ ਦੇ ਵਿੱਚ, ਨਗਰਾਂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਰੱਖਿਆ ਗੁਰੂ ਸਾਹਿਬਾਨ ਨੇ, ਕਿਉਂ ਰੱਖਿਆ ਜੀ? ਉਹ ਇਸ ਕਰਕੇ ਰੱਖਿਆ ਵੀ ਜਦੋਂ ਕੋਈ ਵੀ ਗੱਡੀ ਮਾਰਕੀਟ 'ਚ ਆਉਂਦੀ ਹੈ, ਤੁਸੀਂ ਗੱਡੀ ਰੋਡ ਤੇ ਚੱਲਦੀ ਦੇਖਦੇ ਜੇ, ਫਿਰ ਤੁਸੀਂ ਪੁੱਛਦੇ ਜੇ ਵੀ ਇਹ ਇਹਦੀ ਏਜੰਸੀ ਕਿੱਥੇ ਹੈ, ਕਿੱਥੋਂ ਇਹ ਗੱਡੀ ਜਿਹੜੀ ਇਹਦੀ ਪ੍ਰੋਡਕਸ਼ਨ ਕਿੱਥੋਂ ਹੋਈ ਹੈ। ਫਿਰ ਉਹਦੇ ਪਿੱਛੇ ਜਿਹੜਾ ਮਾਡਲ ਲੱਗਾ ਹੁੰਦਾ ਹੈ, ਫੋਰਡ ਹੈ, ਮਰਸੀਡੀਜ਼ ਹੈ, ਬੀ ਐਮ ਹੈ, ਤੁਹਾਨੂੰ ਪਤਾ ਲੱਗਦਾ ਵੀ ਇਹਦੀ ਇਹਦੀ ਜਿਹੜੀ ਪ੍ਰੋਡਕਸ਼ਨ ਹੈ ਬੀ ਐਮ ਨੇ ਕੀਤੀ ਹੈ, ਮਰਸੀਡੀਜ਼ ਨੇ ਕੀਤੀ ਹੈ। ਨਾਨਕ ਇੱਕ ਮਾਡਲ ਹੈ, ਇਸੇ ਕਰਕੇ ਨਾਨਕ ਸਾਹਿਬ ਦਾ ਨਾਮ ਸਾਰੇ ਗੁਰੂ ਵਰਤਦੇ ਨੇ। ਸਿਧਾਂਤ ਹੈ, ਨਾਨਕ ਇੱਕ ਨਾਮ ਨਹੀਂ, ਸਿਧਾਂਤ ਹੈ। ਉਸ ਸਿਧਾਂਤ ਹੇਠ ਸਾਨੂੰ ਆਦਰਸ਼ ਦਿੱਤਾ ਜਾਂਦਾ ਹੈ, ਜਿਹਨੂੰ ਅਸੀਂ ਪੰਥ ਕਹਿੰਦੇ ਹਾਂ। ਹੁਣ ਨਗਰ ਜਿਹੜੇ ਨੇ ਇੱਕ ਮਾਡਲ ਹੈ, ਜਿਹਨੂੰ ਤੁਸੀਂ ਪੰਥ ਕਹਿੰਦੇ ਜੇ, ਕਿਸੇ ਵੇਲੇ ਤੁਸੀਂ ਅਚੇਤਨਤਾ ਦੇ ਵਿੱਚ ਜਾ ਕੇ ਸਿੱਖ ਕੌਮ ਕਹਿੰਦੇ ਜੇ, ਇਹ ਗੱਲ ਸਮਝਣ ਵਾਲੀ ਹੈ। ਪੰਥ ਟਰੈਵਲ ਕਰਦਾ, ਜਦੋਂ ਪੰਥੀਆਂ ਦਾ ਸਮੂਹ ਬਣਦਾ ਹੈ, ਉਹ ਫਿਰ ਆਪਣੇ ਰਾਜਸੀ ਢਾਂਚੇ ਜਿਹੜੇ ਆ ਉਹ ਲੀਕਦੇ ਨੇ, ਉਹ ਆਪਣੇ ਸਮਾਜੀ ਢਾਂਚੇ ਖੜੇ ਕਰਦੇ ਨੇ।
ਉਹ ਆਪਣੇ ਅਲੱਗ ਢਾਂਚੇ, ਆਪਣੇ ਸਟਰਕਚਰ ਨੂੰ ਖੜਾ ਕਰਦੇ ਨੇ। ਉਹ ਫਿਰ ਇੱਕ ਮਾਡਲ ਦਿੰਦੇ ਨੇ, ਜਿਵੇਂ ਗੁਰੂ ਸਾਹਿਬ ਗੋਇੰਦਵਾਲ ਦਾ ਦਿੰਦੇ ਨੇ। ਗੁਰੂ ਸਾਹਿਬ ਦਾ ਗੋਇੰਦਵਾਲ ਦਾ ਮਾਡਲ ਦੇਣਾ ਮਤਲਬ ਇਹ ਨਹੀਂ ਵੀ ਅਸੀਂ ਤੁਹਾਡੇ ਨਾਲ ਵਰਤਣਾ ਨਹੀਂ ਹੈ, ਫਤਿਹਾਬਾਦ ਵਾਲਿਓ ਜਾਂ ਲਾਗੇ ਪਿੰਡ ਧੁੰਦਾ ਏ ਜਾਂ ਉਹਦੇ ਨਾਲ ਖਡੂਰ ਸਾਹਿਬ, ਵੀ ਅਸੀਂ ਤੁਹਾਡੇ ਨਾਲ ਨਹੀਂ ਵਰਤਣਾ ਪਈ, ਅਸੀਂ ਹੁਣ ਗੋਇੰਦਵਾਲ ਵਸਾ ਲਿਆ। ਜਿਹੜਾ ਖਾਲਸਾਈ ਵਿਚਾਰਧਾਰਾ ਦਾ ਪੰਥ ਸੀ, ਜਿਹੜਾ ਇੱਕ ਸਾਡਾ ਕੌਮ ਦਾ ਸੰਕਲਪ ਸੀ, ਉਹ ਇਹੋ ਹੀ ਸੀ ਕਿ ਅਸੀਂ ਇੱਕ ਮਾਡਲ ਦੇ ਸਕੀਏ ਦੁਨੀਆ ਨੂੰ। ਜਿਹੜਾ ਤੁਹਾਡਾ ਮਾਡਲ ਹੁੰਦਾ ਏ, ਦੂਸਰੇ ਦੇਸ਼ ਉਹ ਤਾਂ ਉਹਨੂੰ ਫੋਲੋ ਕਰ ਦਿੰਦੇ ਜੇ ਤੁਹਾਡੀ ਕੋਈ ਪੋਲੀਟੀਕਲ ਐਂਟੀਟੀ ਹੈਗੀ ਹੈ। ਰਾਜਸੀ ਚੇਤਨਾ ਖਤਮ। ਅਸੀਂ ਤੇ ਜੇ ਆਪਣੇ ਗ੍ਰੰਥ ਦੀ ਸਰਮੋਰਤਾ ਵਾਸਤੇ ਲੜ ਰਹੇ ਹਾਂ, ਕੰਮ ਤੇ ਹੋਰ ਬੜੇ ਕਰਨ ਵਾਲੇ ਨੇ। ਅਸੀਂ ਤੇ ਗੁਰੂ ਗ੍ਰੰਥ ਦੀ ਸਰਮੋਰਤਾ ਵਾਸਤੇ ਲੜੀ ਜਾਂਦੇ ਹਾਂ ਜੀ। ਇਹੋ ਹੀ ਸਾਨੂੰ ਨਹੀਂ ਪਤਾ ਲੱਗਣ ਡਿਆ ਵੀ ਅਸੀਂ ਗੁਰੂ ਨੂੰ ਮੰਨਣਾ, ਇਹ ਸਾਡਾ ਗੁਰੂ ਹੈ। ਸਾਡੇ ਬਰਾਬਰ ਤਿੰਨ ਚਾਰ ਗੁਰੂ ਹੋਰ ਖੜੇ ਕਰ ਦਿੱਤੇ, ਸਾਨੂੰ ਅਜੇ ਇਹੋ ਹੀ ਨਹੀਂ ਪਤਾ ਕਿ ਅਸੀਂ ਉਸ ਪੰਥ ਦੇ ਆਧਾਰ ਤੇ ਸਟਰਕਚਰ ਖੜੇ ਕਰਨੇ। ਸੋ ਜਿਹੜੀ ਗੱਲ ਤੁਹਾਨੂੰ ਪਤਾ ਲੱਗ ਜਾਏ ਕਿ ਨਾਨਕ ਗੁਰੂ ਸਾਹਿਬ ਦੇ ਮੁਤਾਬਕ, ਗ੍ਰੰਥ ਦੇ ਮੁਤਾਬਕ ਇਹ ਗ੍ਰੰਥ ਦਾ ਪੰਥ ਨਹੀਂ, ਉਸੇ ਵੇਲੇ ਤਿਆਗ ਦਿਓ ਉਹਨੂੰ। ਜਿੰਨੀ ਲੰਮੀ ਖਿੱਚੋਗੇ ਨਾ, ਤੁਸੀਂ ਸਮਝ ਲਓ ਵੀ ਆਪਣੇ ਭਰਮ ਨੂੰ ਸਟ੍ਰੈਚ ਕਰ ਰਹੇ। ਇਹ ਨਾਨਕ ਦੇ ਘਰ ਦਾ ਅਸੂਲ ਨਹੀਂ ਹੈ ਭਰਮ ਨੂੰ ਸਟ੍ਰੈਚ ਕਰਨਾ। ਜਦੋਂ ਤੁਹਾਨੂੰ ਪਤਾ ਹੈ ਜਿਹੜੀ ਗੱਲ ਗਲਤ ਹੈ, ਉਸੇ ਵੇਲੇ ਤਿਆਗ ਦਿਓ ਉਹਨੂੰ, ਰਾਈਟ ਅਵੇ ਤਿਆਗ ਦਿਓ। ਉਹ ਜਿਹਨੂੰ ਇੱਕ ਸੂਫੀ ਕਵੀ ਕਹਿੰਦਾ ਨਾ, ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ, ਜਾਂ ਹੱਥ ਤੇ ਨੇਰੇ ਕੱਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਹੁਣ ਫਰੀਦ ਵੀ ਕਹਿੰਦੇ ਨੇ ਵੀ ਹੱਥ ਤੋਂ ਨੇੜੇ ਆ, ਹੱਥ ਸਭ ਤੋਂ ਨੇੜੇ ਹੁੰਦਾ। ਹੁਣ ਮੇਰੇ ਇੱਥੇ ਖੁਰਕ ਗਈ, ਇੱਥੇ ਚਲਾ ਗਿਆ, ਇੱਥੇ ਚਲਾ ਗਿਆ, ਇੱਥੇ ਚਲਾ ਗਿਆ, ਹੱਥ ਸਭ ਤੋਂ ਨੇੜੇ ਆ। ਕਿਸੇ ਵੇਲੇ ਕੋਈ ਵਜਨ ਲੱਗੇ ਸਾਡੇ ਨਾ, ਇੱਕਦਮ ਹੱਥ ਨਾਲ ਹੀ ਕਵਰ ਕਰਦੇ, ਪ੍ਰੋਟੈਕਟ ਕਰਦੇ। ਉਹ ਕਹਿੰਦਾ ਹੱਥ ਤੋਂ ਵੀ ਨੇੜੇ ਆ। ਨੇੜੇ ਤੇ ਹੈ, ਪਰ ਜੇ ਅਸੀਂ ਹੱਥ ਦੇ ਫੰਕਸ਼ਨ ਨੂੰ ਸਮਝ ਜਾਈਏ ਤੇ ਸਾਨੂੰ ਪ੍ਰਭੂ ਸਾਡਾ ਪੂਰਾ ਤੇ ਹੈ। ਜਿੱਦਣ ਅਸੀਂ ਇਹ ਗੱਲ ਸਮਝੇਗੇ ਵੀ ਅਸੀਂ ਜਿੱਦ ਛੱਡਣੀ ਹੈ ਵੀ ਸਾਡਾ ਅਧੂਰਾਪਨ ਜਿਹੜਾ ਉਸ ਪੂਰੇ ਦੇ ਉੱਤੇ ਕਲੰਕ ਲਾਉਂਦਾ ਹੈ, ਜਿੱਦਣ ਅਸੀਂ ਇਹ ਗੱਲ ਮੰਨ ਲਏ। ਸੋ ਜਿਸ ਦਿਨ ਸਾਨੂੰ ਪਤਾ ਲੱਗ ਜਾਏ ਕਿ ਇਹ ਗੱਲ ਮੇਰੇ ਗੁਰੂ ਦੇ ਮੁਤਾਬਕ ਨਹੀਂ, ਉਸੇ ਵੇਲੇ ਤਿਆਗ ਦਿਓ। ਅਸੀਂ ਆਪਣੇ ਸਰੀਰ ਦੀ ਕੇਅਰ ਕਰਦੇ ਹਾਂ ਨਾ, ਜੇ ਕੋਈ ਬਿਮਾਰੀ ਲੱਗ ਜਾਏ ਤੇ ਅਸੀਂ ਟੀਕੇ ਲਵਾਉਣ ਤੇ ਆਪਰੇਸ਼ਨ ਕਰਾਉਣ ਤੱਕ ਵੀ ਚਲੇ ਜਾਂਦੇ ਹਾਂ। ਕੀ ਗੱਲ, ਇਹ ਮਨ ਦਾ ਆਪਰੇਸ਼ਨ ਕਿਉਂ ਨਹੀਂ ਕਰਦੇ ਅਸੀਂ? ਸਭ ਤੋਂ ਜ਼ਿਆਦਾ ਜਿਹੜਾ ਸਾਰੇ ਸਰੀਰ ਨੂੰ ਕੰਟਰੋਲ ਕਰਨ ਵਾਲਾ, ਦੁਨੀਆ ਨੂੰ ਕੰਟਰੋਲ ਕਰਨ ਵਾਲਾ ਸਾਡਾ ਮਾਈਂਡ ਹੈ, ਮਨ ਹੈ। ਤੇ ਸਭ ਤੋਂ ਰੋਗੀ ਇਹ ਹੈ, ਕਿਉਂਕਿ ਇਹਦੇ ਤੇ ਕੰਮ ਹੀ ਨਹੀਂ ਕੀਤਾ ਅਸੀਂ। ਜਦੋਂ ਅਸੀਂ ਕਿਸੇ ਚੀਜ਼ ਨੂੰ ਤਿਆਗਦੇ ਨਹੀਂ, ਭਰਮ ਨੂੰ ਤਿਆਗਦੇ ਨਹੀਂ, ਤੇ ਯਾਦ ਰੱਖਿਓ ਇਹ ਇੱਕ ਰਿਲੀਜੀਅਸ ਫੋਬੀਆ ਹੁੰਦਾ ਹੈ।
ਅੱਠ ਨੌ ਪ੍ਰਕਾਰ ਦਾ ਫੋਬੀਆ ਮੰਨਿਆ ਜਾਂਦਾ ਹੈ। ਇੱਦਾਂ ਹੀ ਤਕਰੀਬਨ ਪਚਾਸੀ ਛਿਆਸੀ ਟਾਈਪ ਦਾ ਹਿਸਟੀਰੀਆ ਹੈ, ਜਿਹਨੂੰ ਧਾਰਮਿਕ ਭਾਸ਼ਾ ਦੇ ਵਿੱਚ ਬੌਰਾਪਨ ਕਹਿੰਦੇ ਨੇ। ਇੱਕ ਰਿਲੀਜੀਅਸ ਫੋਬੀਆ ਹੁੰਦਾ, ਉਹਦੀਆਂ ਗਾਂਹ ਕੈਟ ਉਹਨੂੰ ਸਬ ਡਿਵੀਜ਼ਨ ਕੀਤਾ, ਉਹਦੀ ਕੈਟਾਗਰੀਜ਼ ਹੁੰਦੀਆਂ ਨੇ ਅੱਗੇ, ਜਿਵੇਂ church phobia, demon phobia, sacred thing phobia. ਇਹ ਰਿਲੀਜੀਅਸ ਫੋਬੀਆ ਜਿਹੜਾ ਐਡਾ ਖਤਰਨਾਕ ਹੈ ਨਾ, ਇਹ ਰਿਲੀਜੀਅਸ ਫੋਬੀਆ ਆਪਣੀ ਹਉ ਨੂੰ ਪ੍ਰਗਟ ਕਰਦਾ ਵੀ ਮੈਂ ਠੀਕ ਹਾਂ ਤੇ ਗੁਰੂ ਦੇ ਜਿਹੜੀ ਸਹੀ ਕਹੀ ਹੋਈ ਗੱਲ ਉਹਨੂੰ ਮੈਂ ਆਪਣੇ ਮੁਤਾਬਕ ਕਿਵੇਂ ਪ੍ਰੂਵ ਕਰਨਾ, ਮੈਂ ਆਪਣੇ ਆਪ ਨੂੰ ਪ੍ਰਗਟ ਕਰਨ ਵਾਸਤੇ ਗੁਰੂ ਦੀ ਦੁਰਵਰਤੋਂ ਕਰਨਾ, ਇਹ ਰਿਲੀਜੀਅਸ ਫੋਬੀਆ ਹੈ। ਵੇਖਿਓ ਕਿਤੇ ਅਸੀਂ ਚੰਗੇ ਭਲੇ ਤੁਰੇ ਫਿਰਦੇ ਟ੍ਰੈਡਮਿਲ ਤੇ ਰਨਿੰਗ ਕਰਦੇ ਹੋਏ ਆਪਣੇ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋਏ ਸਾਰਾ ਕੁਝ ਨਾਰਮਲ ਹੈ, ਕਿਤੇ ਰਿਲੀਜੀਅਸ ਫੋਬੀਆ ਦੇ ਮਰੀਜ਼ ਨਾ ਹੋਈਏ। ਜਿਹੜੀ ਗੱਲ ਅੱਜ ਸਾਨੂੰ ਪਤਾ ਲੱਗ ਗਿਆ, ਠੀਕ ਹੈ, ਜੇ ਤੁਹਾਨੂੰ ਕਿਸੇ ਨੂੰ ਸ਼ੰਕਾ ਤਾਂ ਖੋਜ ਕਰ ਲਓ, ਪਰ ਜੇ ਤੁਹਾਨੂੰ ਪਤਾ ਲੱਗਾ ਵੀ ਭਾਈ ਠੀਕ ਹੀ ਕਹਿੰਦਾ ਲੱਗਦਾ, ਛੱਡ ਦਿਓ ਅੱਜ ਹੀ। ਸੋ ਗੁਰੂ ਦੇ ਸਾਹਮਣੇ ਬਹਿਣਾ ਜਾਂ ਗੁਰੂ ਦੇ ਨਾਲ ਗੱਲ ਕਰਨੀ ਇਹੋ ਹੀ ਹੁੰਦੀ ਹੈ ਵੀ ਗੁਰੂ ਜੋ ਗੁਰੂ ਕਹੇ ਸੋਈ ਭਲ ਮੰਨੋ। ਜੋ ਗੁਰੂ ਨੇ ਕਹਿਤਾ ਵੀ ਠੀਕ ਹੈ ਗੁਰੂ ਜੀ, ਬਿਲਕੁਲ ਠੀਕ ਹੈ, ਉੱਥੇ ਸਵਾਲ ਜਵਾਬ ਨਹੀਂ। ਮੈਂ ਹੁਣ ਆਰਮੀ 'ਚ ਸਰਵ ਕਰਦਾ, ਸਿੱਧੀ ਆਵੇ ਰਿਪੋਰਟ ਵੀ ਚਲੇ ਜਾਓ ਹੁਣ ਅਫਗਾਨਿਸਤਾਨ ਦੇ ਬਾਰਡਰ ਤੇ ਚਲੇ ਜਾਓ, ਤਾਂ ਮੈਂ ਉਹਨੂੰ ਕਾਰਨ ਪੁੱਛੀ ਜਾਵਾਂ, ਹਾਂਜੀ ਜੀ ਕਿਉਂ ਜਾਣਾ ਹੈ? ਉਹ ਕਹਿੰਦੇ ਕਿਉਂ ਦਾ ਜਵਾਬ ਨਹੀਂ ਹੁੰਦਾ ਸਾਡੇ ਕੋਲ, ਇੱਥੇ ਵੀ ਕਿਉਂ ਦਾ ਜਵਾਬ ਨਹੀਂ ਹੈ। ਗੁਰੂ ਨੇ ਹੁਕਮ ਦਿੱਤਾ ਠੀਕ ਹੈ, ਹਾਂ ਗੁਰੂ ਠੀਕ ਹੈ। ਸੋ ਬਹੁਤਾ ਨਾ ਸਮਾਂ ਲੈਂਦਾ ਹੋਇਆ ਇੱਥੇ ਖਿਮਾ ਦਾ ਜਾਚਕ ਹੋਵਾਂਗਾ। ਸਾਰੇ ਪਿਆਰ ਨਾਲ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।